ਇਹ ਕੀ ਕਰੀ ਜਾਂਦੇ ਆ? ਧੋ ਲਿਆ ਟਰੈਕਟਰ? ਲਓ ਜੀ, ਤਿਆਰੀਆਂ ਅਨੰਦਪੁਰ ਸਾਹਿਬ ਜਾਣ ਦੀਆਂ। ਝੰਡੇ ਲੱਗਦੇ ਪਏ ਇੱਧਰ। ਤੁਸੀਂ ਕਰੀ ਜਾਂਦੇ ਦਾਦੀ ਪੋਤਾ? ਅੱਛਾ। ਤੇ ਘਰ ਦੀ ਤਲਪਾਲ ਕਹਿਣ ਲੱਗੀ। ਤਰਪਾਲ, ਘਰ ਦੀ ਤਰਪਾਲ ਬਣਾਈਓ। ਚਲੋ, ਚਲੋ, ਕਰੋ ਤਿਆਰੀਆਂ। ਨੀਵੀਂ ਨਾ ਕਰਿਓ, ਸਹੀ ਐ ਇੰਨੀ ਇੰਨੀ। ਆਹੋ, ਉਹੀ ਹਵਾ ਹੁਵਾ ਵੀ ਲੱਗਣੀ ਚਾਹੀਦੀ ਆ। ਆਹੋ। ਤੁਹਾਡੇ ਨਾਲ ਤਾਂ ਛੋਟੂ ਵੀ ਵਧੀਆ, ਜਿਹੜੀ ਸਲਾਹ ਦੇ ਦਿੰਦਾ। ਛੋਟੂ ਬਸ ਲੱਗਾ ਤਾੜੀਆਂ ਮਾਰਨ। ਹੌਲੀ ਹੌਲੀ ਸਾਡੀ ਬੱਚਾ ਪਾਰਟੀ ਪਹੁੰਚ ਗਈ ਆ। ਕੰਬਲ ਵਿੱਚ ਰੱਖ ਹੁੰਦੇ, ਚਲੋ ਰੱਖੋ ਤਹਿਾਂ ਲਾ ਕੇ। ਮਿੱਟੀ ਨਹੀਂ ਹੋਣੀ ਚਾਹੀਦੀ। ਆਪਣੇ ਆਪਣੇ ਬੈਗ ਸਾਂਭ ਲਓ। ਰੈਂਬੋ, ਤੂੰ ਚੁੱਪ ਨਹੀਂ ਕਰਦਾ? ਜੈਕਾਰਾ ਲਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਹੋ ਗਈਆਂ ਸੰਗਤਾਂ ਸਾਰੀਆਂ ਤਿਆਰ, ਪੀਲੇ ਪਰਨੇ ਲੈ ਕੇ, ਤੇ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਤੁਹਾਨੂੰ ਅੱਜ ਆਪਾਂ ਉੱਥੇ ਪਹੁੰਚ ਕੇ ਦਰਸ਼ਨ ਕਰਾਉਣੇ ਆ ਤੇ ਜਿੰਨਾ ਹੋ ਸਕਿਆ ਆਪਾਂ ਸਾਰੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜਿੱਥੋਂ ਸਾਡੀ ਮਨਾਹੀ ਹੋਈ ਫੋਨ ਵੀਡੀਓ ਬਣਾਉਣ ਦੀ, ਤਾਂ ਉੱਥੋਂ ਆਪਾਂ ਸ਼ਾਇਦ ਨਾ ਬਣਾ ਪਾਈਏ, ਪਰ ਕੋਸ਼ਿਸ਼ ਇਹ ਹੀ ਆ ਕਿ ਵੀਡੀਓ ਸਾਰੀ ਬਣਾ ਕੇ ਤੇ ਤੁਹਾਨੂੰ ਵੀ ਸ਼੍ਰੀ ਅਨੰਦਪੁਰ ਸਾਹਿਬ ਯਾਤਰਾ ਦੇ ਦਰਸ਼ਨ ਕਰਾਈਏ, ਠੀਕ ਆ ਜੀ? ਤੇ ਬਣੇ ਰਹੋ ਵਲੌਗ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ। ਆ ਲੋ ਵੀ, ਹੁਣ ਮੰਜਿਆਂ ਵਾਂਗੂ ਰੱਸੀਆਂ ਖਿੱਚ ਹੁੰਦੀਆਂ, ਰੱਸੀਆਂ ਢਿੱਲੀਆਂ ਹੋ ਗਈਆਂ ਰਾਹ 'ਚ ਹੀ। ਚਲੋ, ਆਹੋ, ਹਲੇ ਤਾਂ ਅੱਧ 'ਚ ਵੀ ਨਹੀਂ ਪਹੁੰਚੇ।
ਇਹਨੂੰ ਲੈ ਕੇ ਥੱਲੇ ਨੂੰ ਤਾਂ ਹੋ ਜਾਂਦਾ। ਅਬੀ ਨੇ ਤੂੰ ਖਿੱਚ ਆਹ ਪਰਲੀ, ਹੁਣ ਉੱਪਰਲੀ।
ਖਿੱਚੋ, ਖਿੱਚੋ, ਕਿੱਧਰ ਨੂੰ ਖਿੱਚਣੀ ਆ? ਇੰਨੀਆਂ ਢਿੱਲੀਆਂ ਕਿੱਦਾਂ ਹੋ ਗਈਆਂ? ਸਿੰਮੀ ਨੂੰ ਲੱਗੀ ਉਹ ਭੁੱਖ ਤੇ ਹਲੇ ਲੰਗਰ ਜਿਹੜੇ ਆ ਰਾਹਾਂ 'ਚ ਸ਼ੁਰੂ ਨਹੀਂ ਹੋਏ ਹਨਾ। ਪਹਿਲਾਂ ਜਿੱਦਾਂ ਮਤਲਬ ਕਿ ਕਦੋਂ ਦਾ ਹੋਲਾ ਮਹੱਲਾ, ਕਦੋਂ, 23 24 ਦਾ ਆ?
26 ਦਾ।
26 ਦਾ ਆ? ਨਾਲੇ 23 24 ਦਾ ਕਹਿੰਦੇ ਸੀਗੇ।
26 ਤਰੀਕ ਦਾ।
ਅੱਛਾ, ਅੱਛਾ ਜੀ। ਤੇ ਹਲੇ ਫਿਰ ਲੰਗਰ
ਲੱਗਿਆ ਵੀ ਲੰਗਰ ਹੈ, ਪਰ ਅਸੀਂ ਛਕੇ ਨਹੀਂ। ਆਹ ਕੁੜੀ ਨੂੰ ਪਤਾ ਨਹੀਂ ਮੈਨੂੰ ਕਿਹੜੇ ਗੁਰਦੁਆਰੇ ਲੈ ਕੇ ਚੱਲੇ, ਇਹਨੂੰ ਨਹਿਰ 'ਚ ਸਿੱਟ ਕੇ ਆਉਣਾ।
ਗੁਰੂ ਪਿਆਰੇ ਖਾਲਸਾ ਜੀ, ਹਾਜ਼ਰੀ ਦਰ ਪ੍ਰਵਾਨ ਕਰੋ।
ਗੋਬਿੰਦ ਗੁਰੂ ਗੋਬਿੰਦ ਗੋਬਿੰਦ। ਬੀਬੀਆਂ ਸੁਸਤੀਆਂ ਮੁਰਝਾਈਆਂ ਪਈਆਂ। ਲੰਮੇ ਪੈ ਗਏ ਇੱਧਰ ਸਾਰੇ।
Bye bye. ਆ ਜਾਓ ਚੱਲੀਏ, ਆ ਜਾਓ ਚੱਲੀਏ, ਆ ਜਾਓ ਬਾਬਿਆਂ ਦੇ ਚੱਲੀਏ। ਸੰਗਤ ਸਾਡੀ ਥੋੜੀ ਆ, ਟਰਾਲੀ 'ਚ ਥਾਂ ਬਹੁਤ ਆ, ਆ ਜਾਓ। ਓਹੋ। ਆ ਤੁਹਾਡੇ ਦੋਸਤ ਆ ਗਏ। ਚਲੋ ਉਤਰੋ ਹੌਲੀ ਹੌਲੀ। ਬੀਬੀਆਂ ਲੱਗੀ ਉਹ ਭੁੱਖ ਤੇ ਇੱਥੇ ਹੈਗਾ ਲੰਗਰ ਕੋਈ ਲੱਗਾ ਹੋਇਆ, ਪਤਾ ਨਹੀਂ ਕਾਹਦਾ ਆ, ਜਾਂ ਹੁਣ ਚਾਹ ਪਕੌੜੇ ਤੇ ਜਾਂ ਹੁਣ ਫੇਰ ਲੰਗਰ ਪ੍ਰਸ਼ਾਦੇ ਪਾਣੀ ਦਾ, ਦੇਖਦੇ ਆ। ਚਲੋ ਵੀ ਆ ਜਾਓ।
ਆ ਚੱਲੇ ਹੀ ਲੰਗਰ ਖਾਣ। ਨੀ ਮੈਂ ਰੁਕ, ਜਗ੍ਹਾ ਛੱਡੀ ਮੇਲੀ ਓਏ।
ਆਂਟੀ, ਉਹ ਜਗ੍ਹਾ ਹੈ ਨਹੀਂ। ਜਸ਼ਨ, ਤੇਰੀ ਸਬਜ਼ੀ ਥੋੜੀ ਨਹੀਂ, ਮੈਂ ਕਰੀ ਥਾਲੀ ਮੇਰਾ ਪੁੱਤ ਪਰੇ ਪੁੱਤ ਪਵਾ ਦੇ। ਆਹੋ, ਲੈ ਜਾਣੀ। ਆਹੋ, ਸਾਰੇ ਚਮਚ।
ਹੋਰ ਲੈ ਲਓ ਪਕੌੜੇ ਵੀ ਹੁਣ। ਰੋਟੀ ਨੂੰ ਸਾਹ ਨਹੀਂ ਆਇਆ, ਇੱਧਰ ਪਕੌੜੇ ਵੀ ਛਕਣ ਲੱਗ ਪਏ ਆ। ਲੈ ਹਾਂ, ਅੱਗੇ ਜਾਓ, ਲੈ ਕੇ ਆਓ ਹੋਰ। ਜਾਓ ਲੈ ਕੇ ਆਓ, ਜਾਓ ਪਕੌੜਿਆਂ ਦੇ ਖਾ ਲਓ ਹੁਣ। ਰੋਟੀ ਜੇ ਥੱਲੇ ਨੂੰ ਜਾਓ, ਰੋਟੀ ਥੱਲੇ ਨੂੰ ਹੋ ਗਈ ਤਾਂ ਪਕੌੜੇ ਲੈ ਕੇ ਆਓ। ਆਹ ਫੜ ਲਓ, ਫੜ ਲਓ।
Who are you?
ਮੈਂ ਕਿਹਾ ਉਹ ਭਾਈ ਸਾਡੇ ਲਈ ਲੈ ਕੇ ਆਇਆ। ਮੈਂ ਕਿਹਾ ਸਾਡੇ ਲਈ ਲੈ ਕੇ ਆਇਆ, ਮੈਂ ਕਿਹਾ ਫੜ ਲਓ, ਫੜ ਲਓ।
ਮੱਖਣਾ ਫੜ ਗਾ।
ਚਲੋ।
ਕੀਰਤ, ਆ ਮੈਂ ਚਾਹ ਫੜ ਕੇ ਰੱਖ, ਪਕੌੜਾ ਲੈ ਲਵਾਂ ਮੈਂ।
ਲੈ ਲਓ, ਮੇਰੇ ਲਈ ਵੀ ਲੈ ਕੇ ਆਇਓ। ਜਾਓ।
ਆ ਜਾ ਸਿੰਮੀ, ਆ ਜਾ।
ਲਫਾਫਾ ਲੈ ਕੇ ਆ। ਆ ਲਓ, ਚੱਕੋ।
ਨਾ ਮੈਂ ਖਾਣ ਜੋਗਾ ਨਾ ਰੱਖਣ ਜੋਗਾ।
ਲੈ ਆ ਤਾਂ।
ਓਏ, ਆ ਕੀ ਕਰਦੀ ਆ?
ਸਿੰਮੀ, ਖਾ ਲੈਣ ਦੇ ਉਹਨੂੰ। ਲੈ, ਸੁੱਟੀ ਨਾ ਜਾਵੋ।
ਚਾਹ ਸੁੱਟੀ ਜਾਂਦੀ ਪਈ।
ਆਹੋ।
ਕੱਪ ਫੜ ਲੈ, ਕੱਪ ਚ ਪਾ ਲਾ।
ਮੈਂ ਹੌਲੀ ਹੌਲੀ ਖਾ ਲੈਂਦਾ।
ਨਾ ਪਤਾ ਲੱਗਦਾ ਖਾਈਏ ਤੇ ਨਾ ਪਤਾ ਲੱਗਦਾ ਪੀਏ।
ਮੇਰੇ ਹੱਥ ਜਲਣ ਦੇ ਆ।
ਲੰਗਰ ਆਪਾਂ ਛਕ ਲਿਆ, ਹੁਣ ਆਪਾਂ ਲੱਗੇ ਕੌਫੀ ਦੇ ਨਾਲ ਪਕੌੜੇ ਛਕਣ। ਤੇ ਲੰਗਰ ਇੰਨਾ ਜ਼ਿਆਦਾ ਟੇਸਟੀ ਸੀ ਨਾ, ਬਹੁਤ ਸਵਾਦ ਸੀ, ਕਰਾਰਾ। ਆਹਾ, ਕਿੰਨੇ ਸੋਹਣੇ ਲੱਗਦੇ ਆ।
ਕਿੰਨੇ ਪਿਆਰੇ ਲੱਗਦੇ ਆ।
ਇਹ ਹੁੰਦੇ ਵੀ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਸ਼ੁਰੂ ਹੋ ਜਾਂਦਾ ਆ। ਤੇ ਦੇਖੋ ਕਿੰਨੇ ਸੋਹਣੇ ਲੱਗਦੇ ਟਰਾਲੀਆਂ, ਖਾਸ ਕਰਕੇ ਜਿਹੜੇ ਸਾਡੇ ਭੈਣ ਭਰਾ NRI ਵੀਰ ਭੈਣ ਭਰਾ ਸਾਰੇ ਬਾਹਰ ਬੈਠੇ ਆ ਹਨਾ, ਉਹ ਦੇਖਣ ਵੀ ਸਹੀ ਗੱਲ ਪੰਜਾਬ ਦਾ ਨਜ਼ਾਰਾ। ਜਦੋਂ ਅਨੰਦਪੁਰ ਸਾਹਿਬ ਦਾ, ਸ਼੍ਰੀ ਅਨੰਦਪੁਰ ਸਾਹਿਬ ਦਾ ਜਦੋਂ ਹੋਲਾ ਮਹੱਲਾ ਸ਼ੁਰੂ ਹੁੰਦਾ ਆ ਤਾਂ ਦੇਖੋ।
ਹੋਲਾ ਮੇਲਾ।
ਹੋਲਾ ਮਹੱਲਾ। ਮੇਲਾ ਕਿਆ ਜਾਂ ਨਿਕਲ ਗਿਆ ਹੋਊਗਾ, ਸੌਰੀ। ਤੇ ਆਪਾਂ ਜਦੋਂ ਦੇ ਅਸੀਂ ਘਰੋਂ ਤੁਰੇ ਆ ਹਨਾ, ਤੇ ਭੁੱਖ ਇੰਨੀ ਲੱਗੀ ਹੋਈ ਹੈਗੀ ਵੀ ਇੱਕ ਲੰਗਰ ਨੇ ਸਾਰੀ ਕਸਰ ਪੂਰੀ ਕਰ ਦਿੱਤੀ ਆ ਤੇ ਸਾਰਾ ਕੁਝ ਇੰਨਾ ਵਧੀਆ ਹੈਗਾ ਨਾ, ਬਹੁਤ ਵਧੀਆ। ਤੇ ਜੋ ਵੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਆ ਰਹੇ ਆ ਹੋਲੇ ਮਹੱਲੇ ਦੇ, ਤਾਂ ਇੱਥੇ ਸੇਵਾ ਜ਼ਰੂਰ ਪਾ ਕੇ ਜਾਣ। ਇਹ ਰੋਡ ਜਿਹੜਾ ਬਣਦਾ ਪਿਆ ਹੈ ਤੇ ਇੱਥੇ ਆਪਣੀ ਸੇਵਾ ਜ਼ਰੂਰ ਸਾਰੇ ਜਾਣੇ ਗੋਲਕ 'ਚ ਪਾ ਕੇ ਜਾਇਓ, ਹਨਾ ਦੀ। ਕੌਫੀ ਬਹੁਤ ਸਵਾਦ, ਪਕੌੜੇ ਵੀ ਬਹੁਤ ਸਵਾਦ ਤੇ ਲੰਗਰ ਵੀ ਬਹੁਤ ਸਵਾਦ। ਧੰਨ ਧੰਨ ਕਰਾਤੀ ਇੱਕੋ ਹੀ ਲੰਗਰ ਨੇ। ਕਿਤੇ ਰੁਕਣ ਦੀ ਲੋੜ ਨਹੀਂ, ਹੁਣ ਸਿੱਧੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਹੀ ਰੁਕਾਂਗੇ। ਤੂੰ ਕਿਹਦੇ ਲਈ ਢੋਈ ਜਾਂਦਾ?
ਉਹ ਟਰਾਲੀ ਵਾਲੇ।
ਅੱਛਾ, ਸੇਵਾ ਕਰਦਾ ਮੁੰਡਾ। ਚਲੋ ਜੈਕਾਰਾ ਤਾਂ ਲਾ ਦੋ, ਬਹੁਤ ਸੋਹਣਾ ਲੰਗਰ ਹੈਗਾ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਂਟੀ। ਸਤਿ ਸ੍ਰੀ ਅਕਾਲ। ਕੌਫੀ ਪੀ ਕੇ, ਲੰਗਰ ਪਾਣੀ ਛਕ ਕੇ। ਨਹੀਂ, ਹੁਣ ਢਿੱਡ ਭਰ ਗਿਆ। ਬੀਬੀਆਂ ਨੂੰ ਲੰਗਰ ਪਾਣੀ ਛਕ ਕੇ ਜੋਸ਼ ਜਾਗਿਆ ਹੁਣ।
ਵੀਰਾ ਜੋਸ਼ ਤਾਂ।
ਲੋ ਜੀ, ਆਪਾਂ ਬੱਸ ਸਟੈਂਡ ਆ ਆਹ। ਲੋ ਜੀ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਬੱਸ ਸਟੈਂਡ ਤੇ ਪਹੁੰਚ ਚੁੱਕੇ ਆ ਤੇ ਨਾਲ ਹੀ ਇੱਧਰ ਗੁਰਦੁਆਰਾ ਸਾਹਿਬ ਆ ਬੱਸ ਸਟੈਂਡ ਦੇ ਨਾਲ ਹੀ। ਬਣਦੀ। ਲੋ ਜੀ, ਆਪਾਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਤੇ ਉਤਰੀਏ ਟਰਾਲੀਆਂ ਚੋਂ। ਟਾਈਮ ਹੋ ਗਿਆ 5:30, 5:45 ਤੇ ਆਪਾਂ ਘਰੋਂ ਤੁਰੇ ਹੋ ਗਏ 1:30 ਵਜੇ। ਲੋ ਜੀ, ਆਪਾਂ ਪਹੁੰਚ ਚੁੱਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਤੁਹਾਨੂੰ ਕਰਾਉਨੇ ਆ ਦਰਸ਼ਨ। ਤੇ ਜਿੱਥੇ ਜਿੱਥੇ ਮਤਲਬ ਕਿ ਵੀਡੀਓ ਬਣਾਉਣੀ ਅਲਾਉਡ ਹੋਈ ਤਾਂ ਆਪਾਂ ਉੱਥੇ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਕਰਾਵਾਂਗੇ ਦਰਸ਼ਨ। ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਜੇ ਹੋ ਸਕਿਆ ਤਾਂ ਇਹਦੇ ਵਲੌਗ ਦੇ ਪਾਰਟ 2 ਆਉਣਗੇ, ਜੇ ਹੋ ਸਕਿਆ ਤਾਂ ਆਪਾਂ ਇੱਕ 'ਚ ਹੀ ਐਡਿਟ ਕਰ ਦਾਂਗੇ, ਠੀਕ ਆ ਜੀ। ਤੇ ਜਿਹੜੇ ਆਪਣੇ ਬਾਹਰਲੇ NRI ਵੀਰ ਭੈਣ ਭਰਾ ਆ ਤੇ ਸਾਰੇ ਜਾਣੇ ਜਰੂਰ ਦਰਸ਼ਨ ਕਰਿਓ, ਠੀਕ ਆ ਜੀ। ਤੇ ਆਜੋ, ਚਲੋ ਟੇਕ ਲਈਏ ਮੱਥਾ ਹੁਣ ਪਹਿਲਾਂ।
ਲਓ ਜੀ, ਇੱਥੇ ਆਪਾਂ ਲੱਗ ਗਏ ਲਾਈਨ 'ਚ ਤੇ ਉੱਧਰ ਆ ਸਿੰਮੀ ਪੀਲੇ ਪਰਨੇ ਵਾਲੀ ਤੇ ਇੱਧਰ ਗੁਰਜੋਤ, ਦੋਨੋਂ ਜਣੇ ਲਾਈਨ 'ਚ ਲਗਾ ਤੇ ਆਪਾਂ ਇੱਥੋਂ ਲੈਣੀ ਆ, ਕਮਰਾ ਬੁੱਕ ਕਰਾਉਣਾ ਆ ਤੇ ਉਸ ਤੋਂ ਬਾਅਦ 'ਚ ਥੋੜੇ ਜਿਹਾ ਫਰੈਸ਼ ਹੋ ਕੇ ਤੇ ਫਿਰ ਆਪਾਂ ਦਰਬਾਰ ਸਾਹਿਬ ਜਾਂਦੇ ਮੱਥਾ ਟੇਕਣ।
ਕਮਰਾ।
ਫਾਈਨਲੀ 1 ਘੰਟੇ ਬਾਅਦ ਜਾ ਕੇ ਸਾਡੀ ਵਾਰੀ ਆਈ ਤੇ ਸਾਨੂੰ ਹੁਣ ਕਮਰਾ ਮਿਲਿਆ 120 ਨੰਬਰ ਤੇ, ਤੇ ਅਸੀਂ ਲੱਗੇ ਆਪਣੇ ਕਮਰੇ 'ਚ ਜਾਣ। ਉਹ ਕਿੱਧਰ ਹੈ ਦੇਖ ਲਓ, ਉਹ ਉੱਪਰ ਆ ਤੀਜੀ ਮੰਜ਼ਿਲ ਤੇ। ਆ ਜਾਓ, ਹਾਏ ਸਾਹ ਚੜ ਗਿਆ, ਆ ਜਾਓ ਹੁਣ। ਇੰਨੇ ਕੀ ਹਲੇ ਤਾਂ ਕਮਰਾ ਆਉਣਾ ਆ। ਚਲੋ, ਉਹ ਲੈ ਬੀਬੀ ਦੌੜ ਗਈ। ਚਲੋ ਚਲੋ, ਸਾਰੀ ਰਾਤ ਆਪਣੀ ਆ ਤੇ ਜਿੱਦਾਂ ਮਰਜ਼ੀ ਦਰਸ਼ਨ ਕਰੋ ਬਾਬਿਆਂ ਦੇ, ਘੁੰਮੋ ਸਾਰੀ ਰਾਤ। ਬਾਕੀ ਤਾਂ ਸਾਰੇ ਦਿਨ ਆਪਾਂ ਸੋਈਦਾ ਹੀ ਆ, ਅੱਜ ਦਾ ਦਿਨ ਆਪਾਂ ਚਲੋ ਗੁਰੂਆਂ ਦੇ ਲੜ ਲਾ ਦਈਏ ਹਨਾ। ਸਾਲ ਬਾਅਦ ਤੇ ਦਿਨ ਆਉਂਦਾ ਮਸੀਂ ਆ ਹੁੰਦਾ ਕਰਮਾਂ ਦੇ ਨਾਲ। ਨਾ ਨੁੱਕਰ ਕਰਦੇ ਕਰਦੇ ਆਈ ਗਏ, ਆਈ ਗਏ, ਪਹੁੰਚ ਹੀ ਗਏ। ਚਲੋ ਆਜੋ। ਲਓ ਜੀ, ਰੂਮ ਸਾਡਾ ਹਾਲ ਹਾਲ ਆ ਗਿਆ। ਸੁੱਟੋ ਗੱਦੇ, ਰਜਾਈਆਂ ਵੀ ਹੈਗੀਆਂ ਆ, ਕੰਬਲ ਅਸੀਂ ਆਪਣੇ ਲਿਆਂਦੇ ਉਹ ਆ। ਹੋਰ ਇੱਦਾਂ ਹੀ ਸੌਂ ਜਾਓ ਗੱਦੇ ਕਾਨੇ ਲੈ ਕੇ।
ਇਹ ਗੱਦੇ ਸਿੱਟ ਲਓ।
ਸਿੱਟਣੇ ਆ, ਰਜਾਈਆਂ ਹੀ ਸਿੱਟ ਲਿਓ। ਆਹ ਲੈ, ਚਾਚੀ ਜੀ ਤਾਂ ਬਹਿ ਗਏ। ਹੁਣ ਲੰਗਰ ਛਕਣਾ, ਪਹਿਲਾਂ ਮੱਥਾ ਟੇਕ ਲਈਏ ਉਧਰ ਸਾਰੇ ਪਾਸੇ। ਓਹੋ ਕਿਰਨ, ਤੂੰ ਥੱਕਿਆ ਨਹੀਂ? ਤੂੰ ਨਹੀਂ ਥੱਕਦਾ? ਕੀ ਖਾਣਾ ਹੁੰਨਾ? ਕੁਛ ਵੀ ਨਹੀਂ। ਫੇਰ ਇੰਨੀ ਐਨਰਜੀ ਕਿੱਦਾਂ ਤੇਰੇ 'ਚ? ਰੋਟੀ ਖਾਣਾ ਹੁੰਨਾ? ਅੱਛਾ, ਤੁਸੀਂ ਕੀ ਰੇਲ ਗੱਡੀ ਬਣਾ ਲਈ ਆਪਣੀ ਹੈ? ਇੰਜਣ ਕਿੱਥੇ ਤੁਹਾਡਾ? ਇੰਜਣ ਇੱਧਰ, ਇੰਜਣ ਅਲੱਗ ਹੀ ਤੁਰਿਆ ਫਿਰਦਾ ਆ। ਅੱਛਾ, ਇੰਜਣ ਵਾਲੇ ਆਪਣੀ ਤਿਆਰੀ ਕਰਦੇ ਪਏ, ਡੱਬੇ ਅਲੱਗ ਅਲੱਗ ਹੀ ਤੁਰੇ ਫਿਰਦੇ ਆ।
ਨਾਲੇ ਜੋੜਦੇ ਨਹੀਂ ਬੋਲਣ ਦੀ ਲਿਆ ਕੇ।
ਹਾਂ।
ਜਾਂਦਾ।
ਹਾਂਜੀ, ਜੇ ਹੈਗਾ ਤਾਂ ਦੇ ਦਿਓ। ਦੇਖ ਲਓ। ਚਲੋ ਆਪਾਂ ਇੱਥੇ ਦੇਗ ਕਰਵਾ ਲਈਏ ਹੁਣ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈਏ। ਤੇ ਆਪਾਂ ਤੁਸੀਂ ਬੈਕ ਸਾਈਡ ਦੇਖ ਸਕਦੇ ਕਿ ਆਪਾਂ ਦਰਬਾਰ ਸਾਹਿਬ ਦੇ ਬਾਹਰ ਖੜੇ ਆ ਤੇ ਇੱਥੋਂ ਦੇਗ ਕਰਵਾ ਕੇ ਤਾਂ ਫੇਰ ਆਪਾਂ ਜਾਣਾ ਅੰਦਰ
ਦੇਖਣ ਮੈਂ ਵੀ
ਮੱਥਾ ਟੇਕਣ। ਚਲੋ ਆਜੋ, ਆਪਾਂ ਦੇਗ ਪ੍ਰਸ਼ਾਦ ਕਰਵਾ ਲਈ ਆ ਤੇ ਆਜੋ ਹੁਣ ਦਰਬਾਰ ਸਾਹਿਬ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ।
ਮੈਂ ਬੋਲ ਕੇ।
ਬਸ ਕਰ, ਦਰਬਾਰ ਸਾਹਿਬ ਦੇ ਅੰਦਰ ਅਸੀਂ ਮੱਥਾ ਟੇਕ ਲਿਆ, ਪਰ ਇੱਥੇ ਵੀਡੀਓ ਸ਼ੂਟ ਕਰਨ ਦੀ ਮਨਾਹੀ ਆ। ਤੇ ਉਹ ਸਾਹਮਣੇ ਜੇ ਜ਼ੂਮ ਵੱਜ ਕੇ ਦੀਦਾ ਦਿਖਾਇਓ, ਉਹ ਨੈਣਾ ਦੇਵੀ ਦਾ ਮੰਦਿਰ ਸਾਹਮਣੇ ਪਹਾੜੀ ਤੇ ਦੀਦਾ ਆ। ਸ਼ਾਇਦ ਆ ਤੁਹਾਨੂੰ ਲਾਈਟਾਂ ਦੇ ਵਿੱਚ ਪਤਾ ਲੱਗਦਾ ਹੋਣਾ। ਦਰਬਾਰ ਸਾਹਿਬ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਸਾਹਮਣੇ ਉੱਪਰ ਜਿਹੜੀ ਉੱਚੀ ਪਹਾੜੀ ਆ, ਉੱਥੇ ਨੈਣਾ ਦੇਵੀ ਦਾ ਮੰਦਿਰ ਆ ਸਾਹਮਣੇ। ਚਲੀਏ ਹੁਣ ਆਪਾਂ ਉੱਧਰ ਵੀ ਮੱਥਾ ਟੇਕ ਲਈਏ, ਆ ਜਾਓ। ਕੀ ਹੁੰਦਾ ਕੀਰਤ? ਕੀ ਹੁੰਦਾ? ਕੀ ਹੁੰਦਾ? ਇੱਧਰ ਜੀ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਮੰਜੀ ਸਾਹਿਬ ਤੇ ਆਪਾਂ ਲੱਗੇ ਦਰਸ਼ਨ ਕਰਨ। ਤੇ ਇੱਧਰ ਆਪਣੇ ਆ ਜਿਹੜਾ ਨਾ ਲੋਹੇ ਦਾ ਜਿੱਦਾਂ ਪੁਲ ਜਿਹਾ ਬਣਾਤਾ ਆ ਉਹਨਾਂ ਨੇ। ਲਓ ਜੀ, ਇੱਧਰ ਆਪਾਂ ਦਰਬਾਰ ਸਾਹਿਬ ਦੇ ਮੱਥਾ ਟੇਕ ਲਿਆ ਆ ਤੇ ਇੱਧਰ ਮੰਜੀ ਸਾਹਿਬ ਤੇ ਕੇਸਗੜ੍ਹ ਸਾਹਿਬ। ਕਿੰਨਾ ਸੋਹਣਾ ਦੇਖੋ ਰਾਤ ਦਾ ਦ੍ਰਿਸ਼, ਲਾਈਟਾਂ ਲਾਈਟਾਂ, ਕਿੰਨਾ ਸੋਹਣਾ ਲੱਗਦਾ ਹੈ ਨਾ। ਹਾਂਜੀ, ਪਰ ਅੰਦਰ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਫੋਟੋਗ੍ਰਾਫੀ ਕਰਨੀ ਉਹ ਮਨਾ ਆ। ਤੇ ਚਲੋ ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਆ, ਸਾਡੇ ਭੈਣ ਭਰਾ ਸਾਰੇ ਰਿਸ਼ਤੇਦਾਰ ਜਿਹੜੇ ਬਾਹਰ ਬੈਠੇ ਆ, ਤਾਂ ਉਹ ਦਰਸ਼ਨ ਕਰੋ ਤੇ ਆਪਣੀ ਹਾਜ਼ਰੀ ਲਵਾਓ ਇੱਥੇ। ਤੁਹਾਨੂੰ ਵੀ ਡਰ ਲੱਗਦਾ?
ਮੈਨੂੰ ਲੱਤਾਂ ਹੀ ਕੰਬਦੀਆਂ।
ਲੈ, ਇੰਨਾ ਸੋਹਣਾ ਲੱਗਦਾ ਆ, ਆਹ ਪੁਲ ਜਿਹਾ ਬਣਾਇਆ ਥੱਲੇ ਨੂੰ ਵੀ, ਕਹਿੰਦੀ ਮੈਨੂੰ ਡਰ ਲੱਗਦਾ। ਲੋ ਜੀ ਰੌਣਕਾਂ।
ਇੱਧਰ ਲੈ ਤੁਸੀਂ ਸਾਨੂੰ। ਕਿੱਥੇ ਕਹਿੰਦਾ ਤੂੰ, ਕੀ ਕਹਿੰਦਾ ਸੀ?
ਗੁਰਜੋਤ।
ਓਏ
ਆ ਹੈ ਓਏ, ਆ ਸਾਨੂੰ ਮੰਡੀ ਚ ਲਿਆ।
ਇਹ ਮੰਡੀ ਆ ਲੰਘ ਕੇ ਹੀ ਜਾ ਹੁੰਦਾ ਆ।
ਮੇਰਾ ਬਾਪੂ ਹੀ ਹੁਣ ਟਰਾਲੀ ਲੈ ਕੇ ਇੱਧਰ ਵਿੱਚ ਹੁੰਦਾ ਮੂਹਰੇ ਬਹਿ ਕੇ।
ਚਲਾ ਤੂੰ ਫੇਰ।
ਤੇ ਕੋਈ ਹੋਵੇ ਤਾਂ ਹੀ ਬੰਦਾ ਆਪਣਾ ਨਾਲ ਫੇਰ ਹੀ ਆ ਟਿਕਟ।
ਨਿਆਣੇ ਲੈ।
ਟਿਕਟ ਕਰਾਉਣੀ ਪੈਂਦੀ ਇਹਦੀ।
ਅੱਛਾ, ਚਲੋ।
ਤੇ ਬਲੌਗਰ ਵੀ ਤੇ ਥੋੜਾ।
ਲੈ, ਇਹ ਤਿਆਰ ਹੀ ਰਹਿੰਦਾ ਆ। ਮੁੰਡਾ ਕਹਿੰਦਾ ਪੈਨ ਲੈ ਲਓ। ਲੈ, ਉਹ ਦੇਖੋ ਉਹਨੂੰ ਕਿੰਨਾ ਪਤਾ। ਉਹ ਦੇਖ ਉੱਧਰ।
ਭਾਈ ਬਲੌਗ ਬਣਦਾ ਹੈ, ਇਹ YouTube ਤੇ ਜਾਣਾ ਹੈ।
ਮੁੰਡੇ ਦੀ ਮਿਹਨਤ ਦੇਖ ਲੈ, YouTube ਤੇ ਆਉਣੀ ਹੁਣ, ਦੇਖ ਲਾ। ਆ ਨਹੀਂ, ਉਹ ਤਾਂ ਕਹਿੰਦਾ ਪੈਨ ਲੈ ਲਓ, ਪੈਨ ਲੈ ਲਓ। ਜਦੋਂ ਮੈਂ ਇਹਦੀ ਵੀਡੀਓ ਬਣਾਉਣੀ ਫਿਰ ਮੂੰਹ ਢੱਕ ਲੈਂਦਾ ਆ। ਚਲੋ ਆ ਜਾਓ। ਅੱਛਾ, ਜਾਣਾ ਕਿਸੇ ਨੇ ਕੈਨੇਡਾ, ਅਮਰੀਕਾ, ਇੰਗਲੈਂਡ?
ਕੀਰਤ ਨੂੰ ਕੀਰਤ ਬਹਿ ਜਾ।
ਬਹਿ ਗਿਆ ਉਹ ਤਾਂ ਪਹਿਲਾਂ ਹੀ, ਉਹ ਤਾਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ।
ਕੀਰਤ ਉਹ ਬੰਦ ਆ।
ਹੈਗੀ ਆ, ਬੈਠ ਫੋਟੋ ਖਿਚਾਵਾਂ।
ਉਹ ਲਿਖਿਆ ਵੀ ਆ।
ਪੁੱਤ ਬੈਠ, ਫੋਟੋ ਖਿਚਾ।
ਬੰਦ ਕਰਕੇ ਗਏ ਹੋਣੇ ਮੈਨੂੰ ਲੱਗਦਾ।
ਵਿੱਚ ਬੈਠ।
ਆ ਇੰਗਲੈਂਡ ਲਿਖਿਆ ਹੈ। ਕਿਹੜਾ ਤੂੰ ਦੱਸ ਕਿਹੜੀ ਕੰਟਰੀ ਜਾਣਾ? ਉਹਨੂੰ ਪੁੱਛ ਲਓ ਕਿਹੜੀ ਕੰਟਰੀ ਜਾਣਾ।
ਫੋਟੋ ਖਿੱਚਣੀ ਆ।
ਨਹੀਂ, ਕੱਲੀਆਂ ਬੱਤੀਆਂ ਦੀ ਕੁਛ ਵੀ ਨਹੀਂ ਆ, ਉਹ ਤਾਂ ਜਾ ਕੇ ਦੇਖਦੇ ਆ।
ਨਹੀਂ, ਕਿੱਥੇ
ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਆ, ਬੋਲੀ ਸਾਹਿਬ ਅੰਦਰ ਆ ਮੈਨੂੰ ਲੱਗਦਾ ਅੱਗੇ, ਤੇ ਕਿਲ੍ਹਾ ਕਿਹੜਾ ਆਨੰਦਗੜ੍ਹ ਸਾਹਿਬ ਉਹ ਇੱਧਰ ਆ। ਚਲੋ ਆਜੋ।
ਆਨੰਦਗੜ੍ਹ ਸਾਹਿਬ ਕਿਲਾ ਸਾਹਿਬ ਤੋਂ ਇੱਥੇ ਗਾਂਹ ਹੋ ਕੇ ਐ ਨੂੰ ਆ।
ਹਾਂਜੀ, ਉਹ ਨਾਲ ਹੀ ਆ ਹਨਾ।
ਮੁੜ ਕੇ ਪੱਕਾ ਖਿਲਾਉ।
ਚਲੋ, ਇਹ ਮਤਲਬ ਕਿ ਇਹਦੇ ਚ ਇਦਾਂ ਆ ਵੀ ਇਹ ਚ ਜਿਹੜੀਆਂ ਚੀਜ਼ਾਂ ਸੱਭਿਆਚਾਰਕ ਚੀਜ਼ਾਂ ਕਾਫੀ ਬਣਾਈਆਂ ਆ।
ਵਿੱਚ ਅੰਦਰ ਜਾ ਕੇ ਦੇਖੋ।
ਹਾਂ।
ਬੰਦੇ ਦਾ ਕਰਦੇ ਹੁੰਦੇ ਮੋਰੇ।
ਨਹੀਂ, ਜਿੱਦਾਂ ਉਹ
ਪੁਤਲੇ ਬਣਾਏ ਤੇ ਲੱਗਦੇ ਸੱਚੀ ਦੇ ਆ।
ਹਾਂ, ਸੱਚੀ ਆ।
ਉਹ ਅੱਛਾ ਅੱਛਾ, ਸਮਝ ਗਿਆ, ਉਹਨਾਂ ਨੇ ਪੁਤਲੇ ਬਣਾਏ ਹੋਏ ਆ।
ਹਾਂ, ਇਦਾਂ ਆ।
ਮੈਨੂੰ ਨਹੀਂ ਮੋਰੇ ਕੋਈ ਜਣਾ ਐਲਈਡੀ ਲੱਗੀ ਆ ਅੰਦਰ।
ਲੱਗੀਆਂ ਆ, ਲੱਗੀਆਂ ਆ, ਕਈ ਕੁਛ ਲੱਗਾ ਆ, ਇੱਕ ਚੀਜ਼ ਥੋੜੀ ਆ। ਲੋ, ਨਿਆਣੇ ਸਾਡੇ ਪਹਿਲੇ ਹੀ ਪਹੁੰਚੇ ਹੋ ਅੰਦਰ। ਸਾਹਮਣੇ ਲਿਖਿਆ ਹੈ 132 ਪੌੜੀਆਂ ਆ। ਐਡੀ ਦੂਰੋਂ ਅਸੀਂ ਤੁਰ ਤੁਰ ਕੇ ਆਏ ਤਾਂ ਹੁਣ ਸਾਰਾ ਕੁਝ ਬੰਦ ਹੋ ਗਿਆ ਇਧਰੋਂ, ਤੇ ਚਲੋ ਹੁਣ ਸਵੇਰ ਨੂੰ ਮੱਥਾ ਟੇਕਣਾ ਪੈਣਾ। ਆਹ ਦੇ ਸਾਹਮਣੇ ਲੈ, ਹੁਣ ਪਤਾ ਲੱਗਾ ਤੀ ਨੂੰ।
ਰਹਿਣ ਦੇ ਭਰਾਵਾ, ਕਾਮੀ ਪਤਾ ਲਾ ਦੂੰ।
132 ਆ।
ਧੰਨ ਬਾਬਾ ਜੀਵਨ ਸਿੰਘ ਜੀ। ਹੁਣ ਸਵੇਰੇ ਆਣਾ ਫਿਰ ਇੱਧਰ?
ਸਵੇਰ ਨੂੰ ਆ ਹੋਣਾ ਫਿਰ ਟਾਈਮ ਨਾਲ। ਟਰਾਲੀ ਇੱਧਰ ਨੂੰ ਲੈ ਆਵੇ, ਕੀਰਤਪੁਰ ਸਾਹਿਬ ਤੋਂ ਹੋ ਕੇ ਨਾ, ਗੁਰਦਿੱਤਾ ਸਾਹਿਬ ਤੋਂ ਹੋ ਕੇ ਇੱਧਰ ਨੂੰ ਆ ਜਾਵੇ।
ਇੱਥੇ ਆਣ ਕੇ ਇੱਥੇ ਟਰਾਲੀ ਲੈ ਕੇ।
ਹਾਂ, ਅਜੂਬਾ ਦੇਖ ਕੇ ਤਾਂ ਇੱਧਰ ਆ ਵੀ ਮੱਥਾ ਟੇਕ ਕੇ। ਚਲੋ ਚਲੋ। ਕੀ ਲੱਗੇ ਕੰਨ ਤੁਸੀਂ? ਆਓ ਦੇਖੋ ਕਿਤੇ ਦੰਦ ਦੁੰਦ ਨਾ ਕਢਾ ਲਿਓ ਆਪਣੇ। ਇਹ ਹਾਏ।
ਮੈਂ ਵੀ।
ਆਹ ਦੇ ਜਸ਼ਨ, ਜਸ਼ਨ ਰੁਕ ਗਿਆ। ਉਹ ਤਾਂ ਚੱਲ ਗਏ ਵੀ। ਲੈ ਜਸ਼ਨ ਜਾਂਦਾ ਹੌਲੀ ਹੌਲੀ। ਲੈ ਸਿੰਮੀ ਗਈ, ਸਿੰਮੀ। ਜਸ਼ਨ ਉੱਤਰ ਗਿਆ। ਉਹ ਲੈ ਬੱਲੇ ਵੀ ਗਈ। ਨਿਆਣਿਆਂ ਨੇ ਲਿਫਟ ਹੀ ਸਮਝੀ ਆ। ਚਲੋ ਜੀ, ਚਲੋ ਤੁਸੀਂ ਵੀ ਹੁਣ ਕਹਿਣੇ ਬਿਨੇ ਤੂੰ ਵੀ ਚੱਲ। ਮੈਂ ਘਰੇ ਆਂਟੀ ਵੀ ਬਹਿਣ ਲੱਗੇ ਆ।
ਬੀਬੀ ਆ ਕਿਰਪਾ ਕਰਕੇ
ਸਾਹਿਬ।
60 ਮੀਟਰ ਲੱਗ।
ਚਲੋ ਚਲੋ, ਉਹ ਆਂਟੀ ਚੱਲੇ ਮੈਨੂੰ ਲੱਗਦਾ ਹੁਣ। ਇਹ
ਤੁਸੀਂ ਵੀ ਚਲੋ, ਮੈਂ ਬਣਾ ਦਿੰਨੀ ਆ।
ਕਿਰਪਾਲਤਾ ਕਰਕੇ ਬੀਬੀ ਆ।
ਉਹ ਚੀਕਾਂ ਵੱਜਣ ਲੱਗ ਪਈਆਂ ਉੱਧਰ। ਨਹੀਂ ਮੰਮਾ, ਕੁਛ ਨਹੀਂ ਹੋਣਾ।
ਉਹਦਾ ਝੂਟਾ ਤਾਂ ਲੈਣਾ ਪਰ ਦੰਦ ਚੜਾ ਲਿਆ।
ਆ ਲਓ ਫੜੋ। ਜੇ ਦੰਦ ਦੁੰਦ ਕਢਾਉਣੇ ਆ ਤਾਂ ਦੇਖ ਲਓ। ਦੇਖੋ ਤਾਂ ਦੀ।
ਇਹ ਕਹਿੰਦੇ ਮੌਤ ਆਪਣੇ ਹੱਥਾਂ 'ਚ ਲਿਖਣੀ ਆ।
ਉਹ ਲੈ।
ਉਹ ਰੁੜਦੀ।
ਸਿੰਮੀ ਆਉਂਦੀ ਆ। ਇਹ
ਲੋਕਾਂ ਨੇ ਕਿਹੜਾ ਖੇਰੀ ਸਮਝੀ ਆ। ਪੋਲ ਹੀ ਡਿੱਗਦੇ ਜਾਣੇ ਪਰਲੇ ਪਾਸੇ ਨੂੰ ਤੇ ਉਹਨਾਂ ਦਾ ਪੋਲ ਪਾਲ ਉਹਨਾਂ ਦਾ ਖਰਾਬ।
ਲਓ ਜੀ, ਅੱਜ ਮਾਮਾ ਸ਼੍ਰੀ ਲੱਗੇ ਆਪਣੇ ਭਾਣਜੇ ਭਾਣਜੀ ਨੂੰ ਗੋਲ ਗੱਪੇ ਖਿਲਾਉਣ।
ਮਿੱਠਾ ਨਾ ਬਾਈ।
ਹੈਂ, ਚੱਕ ਦਿਓ ਹੁਣ, ਛੱਡਿਓ ਨਾ ਮਾਮੇ ਨੂੰ ਅੱਜ, ਜਾਣ ਨਾ ਦਿਓ।
ਸਵੇਰ ਦੀਆਂ ਮਿੰਟਾਂ ਮਿੰਟਾਂ ਕਢਾ ਕੇ।
ਰੇੜੀਆਂ ਵੰਡ ਹੋ ਗਈਆਂ ਆ, ਅੱਧੀਆਂ ਕੁ ਇੱਧਰ, ਅੱਧੇ ਕੁ ਬੱਚੇ ਇੱਧਰ, ਅੱਧੇ ਕੁ ਉੱਧਰ। ਚਲੋ ਜੀ, ਛਕੋ ਛਕੋ। 20-20 ਰੁਪਏ ਵਾਲੀ ਸੇਲ ਦੇਖਣ ਆਈ ਆ। ਆਹੋ, ਦੇਖੋ ਜੇ ਕੁਝ ਪਸੰਦ ਆਉਂਦਾ ਤਾਂ। ਆ ਵੀ 20-20 ਰੁਪਏ ਵਾਲੀ ਚਾਹੀਦੀ ਚੀਜ਼ ਹਨਾ ਦੀ? ਆ ਵੀ 20-20 ਰੁਪਏ ਵਾਲੇ ਚਾਹੀਦੇ ਹੈਗੇ।
ਕੰਦਾ ਲਿਆ, ਕੜਾ ਲਿਆ।
ਸਰਫ ਲੋ ਦੇ ਭਾਂਡੇ ਕਿੰਨੇ ਦੇ ਆ? 600 ਦੀ ਕੜਾਹੀ।
ਉਹ ਲਿਆ ਸਰਫ ਲਿਆ। ਉਹਦਾ 500 ਰੁਪਇਆ ਮੰਗਦਾ ਸੀ।
Hello guys.
Kirat, ਉਹ ਚ ਬੋਲੀ। ਅੱਛਾ, ਆ ਦੇ।
ਕਿੱਦਾਂ?
ਲੱਗੇ ਹੋ।
ਕਿੱਦਾਂ?
ਚੀਕਾਂ ਮਾਰ, ਚੀਕਾਂ।
ਲੈ ਲੈ, ਲੱਗੇ ਹੋ।
ਹੋਣ ਵਾਲਾ ਚਾਰਜਿੰਗ।
ਚਾਰਜ, ਉਹਦੇ ਵਿਚਾਰੇ ਦੀ ਆਵਾਜ਼ ਹੀ ਨਹੀਂ ਨਿਕਲਦੀ।
ਚਾਰਜਿੰਗ ਹੋਣ ਵਾਲਾ।
ਇਹ ਕਿੰਨੇ ਦਾ ਨਿਕਲਦੀ ਮਾਸਾ ਵੀ।
ਆਹੋ, ਸੈੱਲ ਡਾਊਨ ਹੋ ਗਏ ਉਹ ਆ ਜਿੱਦਾਂ ਮੇਰਾ ਕਰਕੇ।
ਪਾ ਕੇ ਨਵੇਂ ਦੇ ਕਿੰਨੀ ਕੁ ਆਵਾਜ਼ ਆ। ਮੰਮੀ ਦੇ ਉਹ ਨੀਤ ਮਾੜੀ ਕਰੀ ਜਾਂਦਾ ਮੇਰਾ।
ਗੁਰਦੁਆਰੇ ਆ ਕੇ ਵੀ ਇਹਨਾਂ ਦਾ ਆਹੀ ਹਾਲ ਹੈ, ਨੀਤ ਮਾੜੀ ਕਰੀ ਜਾਂਦੇ ਆ।
ਖਾ ਲਾ ਮੇਰੇ ਪੁੱਤ, ਖਾ ਲਾ। ਨਹੀਂ ਨਹੀਂ, ਖਾ ਲਾ ਮੇਰਾ ਪੁੱਤ।
ਮੈਨੂੰ ਪੁੱਛਿਆ ਨਹੀਂ ਸਿੰਮੀ ਨੇ।
ਤੂੰ ਵੀ ਲੈ ਤਾਂ ਲਿਆ ਸੀ ਪਹਿਲਾਂ।
ਚਲੋ ਚਲੋ ਬੀਬੀਆਂ, ਸੌਂ ਜਾਓ ਹੁਣ, ਬਹੁਤ ਗੱਲਾਂ ਕਰ ਲਈਆਂ। ਤੇ ਮਿਲਦੇ ਆ ਜੀ ਸਵੇਰ ਨੂੰ ਹੁਣ, ਕਿਉਂਕਿ ਹਨੇਰਾ ਬਹੁਤ ਹੋ ਗਿਆ ਕਾਫੀ। ਮੈਨੂੰ ਲੱਗਦਾ 11 ਵੱਜ ਗਏ ਹਨਾ, 11 ਵੱਜ ਗਏ ਹੋਣੇ ਆ।
ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਸਵੇਰ ਨੂੰ, ਤਾਂ ਤੁਹਾਨੂੰ ਸਵੇਰ ਨੂੰ ਦਰਸ਼ਨ ਕਰਾਉਣੇ ਆ ਅਸੀਂ ਬਾਉਲੀ ਸਾਹਿਬ ਦੇ, ਜਿਹੜੇ ਕਿ ਹੁਣ ਨਹੀਂ ਹੋਏ। ਤੇ ਫਿਰ ਉਸ ਤੋਂ ਬਾਅਦ ਜਾਣਾ ਸੀ ਕੀਰਤਪੁਰ ਸਾਹਿਬ, ਤੇ ਫਿਰ ਉਸ ਤੋਂ ਬਾਅਦ ਦੇਖਣਾ ਅਜੂਬਾ, ਤੇ ਉਹ ਵੀ ਮੈਨੂੰ ਲੱਗਦਾ ਸਵੇਰ ਨੂੰ 10 ਵਜੇ ਖੁੱਲਣਾ ਆ। ਤੇ ਚਲੋ ਦੇਖਦੇ ਟਾਈਮ ਦੇ ਹਿਸਾਬ ਨਾਲ। ਠੀਕ ਆ ਜੀ, ਹੁਣ ਸੌਂ ਜਾਈਏ ਤੇ ਟਾਈਮ ਹੋ ਚੁੱਕਾ ਬਹੁਤ। ਤੇ ਜੇ ਇੱਕ ਵਲੌਗ ਦੇ ਵਿੱਚ ਹੀ ਸਾਰਾ ਕੁਝ ਐਡਿਟ ਹੋ ਗਿਆ ਤਾਂ ਇਹਦਾ ਇੱਕ ਵਲੌਗ ਹੀ ਬਣੂਗਾ, ਤੇ ਜੇ ਨਹੀਂ ਐਡਿਟ ਹੋਇਆ ਤਾਂ ਇਹਦੇ ਦੋ ਪਾਰਟ ਬਣੂਗੇ। ਤੇ ਸਾਰੇ ਜਾਣਿਆਂ ਨੇ ਇਹ ਦੋਨੇ ਪਾਰਟ ਦੇਖਣੇ ਜ਼ਰੂਰ ਆ, ਠੀਕ ਆ ਜੀ।